ਟਾਈਮ ਵੇਖ ਕੀ ਹੋ ਗਿਆ, ਉੱਠ ਕੇ ਚਾਹ ਪਾਣੀ ਲਿਆਇਆ ਕੁਛ ਕਿ ਨਹੀਂ ਲਿਆਉਣਾ?
ਮੈਂ ਨਹੀਂ ਲਿਆਉਣਾ ਚਾਹ ਪਾਣੀ,
ਤੈਨੂੰ ਲੱਗਦਾ ਰਾਤ ਦੀਆਂ ਜਿਹੜੀਆਂ ਵੱਜੀਆਂ ਨਾ ਤੇਰੇ, ਉਹ ਤੈਨੂੰ ਸੂਤਰ ਨਹੀਂ ਆਇਆ ਤੁਹਾਡੇ ਸਵਾਰ ਨਾਲ।
ਤਾਂ ਹੀ ਤੇ ਹੁਣ ਮੈਂ ਚਾਹ ਪਾਣੀ ਲਿਆਉਣਾ ਹੀ ਨਹੀਂਗਾ, ਫੜਾਉਣਾ ਹੀ ਨਹੀਂ ਚਾਹ ਪਾਣੀ।
ਤੇਰੀ ਜ਼ਬਾਨ ਕੋ ਜ਼ਿਆਦਾ ਨਹੀਂ ਵਧਣ ਵੀ ਤੇਰੀ ਕੋ।
ਮੈਂ ਅੱਜ ਤੱਕ ਤੁਹਾਡੇ ਗਾੜੀਆਂ ਨਹੀਂ ਬੋਲੀ, ਪਰ ਮੇਰੇ ਵੀ ਸਿਰੋਂ ਪਾਣੀ ਲੰਘ ਗਿਆ ਹੁਣ। ਮੇਥੋਂ ਹੁਣ ਬਰਦਾਸ਼ਤ ਤੋਂ ਬਾਹਰ ਆ, ਹੁਣ ਨਹੀਂ ਬਰਦਾਸ਼ਤ ਕੀਤੀਆਂ ਜਾਂਦੀਆਂ ਗੱਲਾਂ।
ਮੈਂ ਮੈਂ ਬਰਦਾਸ਼ਤ ਕਿੱਦਾਂ ਕਰ ਲਾਂ? ਤੇਰੇ ਬਰਦਾਸ਼ਤ ਵੱਧ ਹੋ ਗਈਆਂ ਤੇ ਮੈਂ ਮੈਂ ਬਰਦਾਸ਼ਤ ਕਰੀ ਜਾਵਾਂ, ਹੈ ਨਾ?
ਤੁਹਾਨੂੰ ਮੈਂ ਆਖਿਆ ਹੀ ਕੀ ਆ? ਦਿਨ ਰਾਤ ਤੁਸੀਂ ਮੇਰੇ ਸਿਰ 'ਚ ਹੀ ਛਿੱਤਰ ਮਾਰਦੇ ਹੋ। ਮੈਂ ਤਾਂ ਤੁਹਾਨੂੰ ਕੁਛ ਆਂਦੀ ਨਹੀਂ, ਗਾੜੀਆਂ ਜ਼ਬਾਨ ਖੋਲਦੀ ਨਹੀਂ, ਤੁਹਾਡੇ ਹੱਸ ਕੇ ਟਾਲ ਛੱਡਨੀ ਆ। ਮੈਨੂੰ ਸੱਚ ਹੀ ਆਂਦੀ ਸੀ ਦੀਦੀ ਵੀ ਤੂੰ ਪੇਕੇ ਗੱਲ ਕਰ, ਜਿੰਨਾ ਚਿਰ ਮਾਂ ਪਿਓ ਪਿੱਛੇ ਕੋਈ ਬੋਲਦਾ ਨਾ ਪਰਦੇ ਪਾਈ ਜਾਈਏ, ਓਨਾ ਚਿਰ ਤੁਹਾਡੇ ਵਰਗਿਆਂ ਦੇ ਦਿਲ ਵੱਧਦੇ ਰਹਿੰਦੇ ਆ।
ਤੂੰ ਕਰ ਹਾਂ ਗੱਲ ਪੇਕੇ, ਮੈਂ ਪੇਕਿਆਂ ਦੇ ਵੇਖੀ ਕਿੱਦਾਂ ਨਾਗਾ ਛਾਂਗਦਾ ਲੱਤਾਂ ਮੈਂ ਇਹਨਾਂ ਦੀਆਂ।
ਗੱਲ ਕਰਨੀ ਤੇ ਦੂਰ ਗਈ ਹੁਣ, ਹੁਣ ਤੈਨੂੰ ਪੇਕੇ ਜਾ ਕੇ ਵਿਖਾਊਂ, ਹੁਣ ਨਹੀਂ ਆਉਂਦੀ ਮੈਂ, ਜਾਣਾ ਹੁਣ ਮੈਂ।
ਤੂੰ ਜਾ ਕੇ ਵਿਖਾ
ਮੈਨੂੰ ਇੱਕ ਵਾਰੀ ਫੋਨ ਦੇ ਤੂੰ, ਮੈਂ ਫੋਨ ਕਰਕੇ ਮੈਂ ਜਾਣਾ। ਮੈਂ ਨਾ ਨਾ ਫੋਨ ਦਿੱਤਾ, ਸ਼ਾਮਾਂ ਤੱਕ ਮੈਂ ਕੱਲੀ ਨਾ ਇੱਥੋਂ ਚੱਲ ਗਈ ਤੇ ਆਖੀ
ਤੇ ਜਾ ਦਫਾ ਹੋ ਜਾ, ਚੱਲ ਜਾ। ਇਹਨਾਂ ਨੇ ਮੈਨੂੰ ਹੈਗਾ ਡਰ ਤੇਰਾ ਕੋਈ।
ਜਾ ਕੇ ਵਿਖਾਊਂ ਮੈਂ।
ਆਹ ਤੂੰ ਗੱਲਾਂ ਕਰਦੀ ਫਿਰ ਜਿਹਦੇ ਨਾਲ ਮਰਜ਼ੀ ਹੈ, ਤੇ ਮੈਂ ਤੈਨੂੰ ਇਹ ਵੀ ਨਹੀਂ ਕਹਿ ਸਕਦਾ ਵੀ ਹਾਂ ਤੂੰ ਹੈਗਾ।
ਕਿਹਦੇ ਨਾਲ ਮੈਂ ਗੱਲਾਂ ਕਰਦੀ ਆ? ਕੁਛ ਅਕਲ ਕਰੋ, ਤੁਹਾਨੂੰ ਕਿਸੇ ਰਿਸ਼ਤੇ ਰਿਸ਼ਤੇ ਦੀ ਬੁਨਿਆਦ ਦਾ ਪਤਾ ਹੀ ਨਹੀਂ ਹੈਗਾ। ਤੁਸੀਂ ਸਾਰੀਆਂ ਚੀਜ਼ਾਂ ਇਹਨਾਂ ਚੀਜ਼ਾਂ 'ਚ ਹੀ ਬਦਲ ਦਿੱਤੀਆਂ ਨੇ। ਉਹੀ ਭਰਾ ਮੇਰਾ ਲੈਣ ਆਊਗਾ ਮੈਨੂੰ, ਵੇਖੀ ਜੇ ਮੈਂ ਮੈਨੂੰ ਫੋਨ ਕਰਤਾ ਨਾ ਇੱਕ ਵਾਰੀ, ਉਹੀ ਭਰਾ ਮੈਨੂੰ ਲੈਣ ਆਊਗਾ।
ਕਿਹੜੇ ਬੰਨੇ ਤੇਰਾ ਭਰਾ ਵਾ, ਦੱਸ ਤੇ ਸਹੀ।
ਭਰਾ ਵਾ ਮੇਰਾ, ਤੁਹਾਨੂੰ ਪਤਾ ਵੀ ਹੈਗਾ, ਕਦੀ ਕਿਸੇ ਨਾਲ ਗੱਲ ਵੀ ਕੀਤੀ ਜੇ? ਦੋ ਦਿਨ ਜਾ ਕੇ ਮੇਰੇ ਨਾਲ ਰਹੇ ਵੀ ਹੈਗੇ ਜੇ ਕਿ ਤੁਸੀਂ?
ਤੇ ਤੂੰ ਮੈਨੂੰ ਉਦਾਂ ਦੱਸ ਦੇ ਮੇਰਾ ਭਰਾ ਵਾ, ਮੈਂ ਤੈਨੂੰ ਕੋਈ ਕਹਿਣ ਲੱਗਾ? ਹੁਣ ਤੂੰ ਜ਼ਬਾਨ ਤੇਰੀ ਜ਼ਿਆਦਾ ਚੱਲਣ ਦਿਆ ਵੀ ਕੋ।
ਬਹੁਤ ਸੋਹਣੀ ਗੱਲ ਆ, ਪਹਿਲਾਂ ਆਣ ਕੇ ਬਿਨਾਂ ਗੱਲ ਪੁੱਛੇ ਦੱਸੇ ਤੋਂ ਅਗਲੇ ਨੂੰ ਕੁੱਟ-ਕੁੱਟ ਕੇ ਨੀਲਿਆਂ ਕਰ ਦੋ ਤੇ ਫੇਰ ਆਖੋ ਤੂੰ ਪਹਿਲਾਂ ਪਹਿਲਾਂ ਮੈਨੂੰ ਸੁਪਨਾ ਆਉਣਾ ਵੀ ਇਹ ਕਿਹੜੀ ਗੱਲੋਂ ਮੈਨੂੰ ਦਿਆ ਵਾ। ਮੈਂ ਚੱਲ
ਜਾ ਕੇ ਤੇ ਬੰਦਿਆਂ ਵਾਂਗੂ ਨਾ ਤੇ ਚਾਹ ਪਾਣੀ ਕੋਈ ਇੰਤਜ਼ਾਮ ਕਰ ਲਾ, ਨਹੀਂ ਤੇ ਤੇਰੇ ਹੱਡ ਦਿੱਤੇ ਫੇਰ ਹੋ ਜਾਣੇ, ਮੈਂ ਤੈਨੂੰ ਦੱਸਦਾ ਹੀ
ਚਾਹ ਨਹੀਂ ਆਉਣੀ, ਚਾਹ ਨਹੀਂ ਆਉਣੀ, ਮੈਂ ਚੱਲੀ ਆਂ। ਹੁਣ ਨਹੀਂ ਮੈਂ ਇਹ ਕੰਮ ਬਰਦਾਸ਼ਤ ਕਰਨਾ।
ਹੈ। ਤੁਰ ਪਈ ਵੇਖ, ਤੇਰੀਆਂ ਲੱਤਾਂ ਛਾਂਗ ਦੇਣੀਆਂ ਜੇ ਘਰੋਂ ਬਾਹਰ ਪੈਰ ਪਾਇਆ ਤੂੰ ਤੇ।
ਇਹ ਮੁੰਡੇ ਨੇ ਕਿੰਨਾ ਕਲੇਸ਼ ਪਾਇਆ ਅੰਦਰ, ਕਿੰਨਾ ਲੜ ਡਏ ਆ। ਰਾਤ ਵੀ ਏਦਾਂ ਹੀ ਲੜਦੇ ਲੰਘ ਗਈ ਇਹਨਾਂ ਦੀ। ਇੰਨਾ ਇਹਨੂੰ ਮੈਂ ਬਚਾਇਆ ਇਹ ਕੁੜੀ ਨੂੰ, ਪਤਾ ਨਹੀਂ ਇਹਨੇ ਮੁੰਡੇ ਨੇ ਕੀ ਕਰਨਾ, ਇਹਦਾ ਕੀ ਦਿਮਾਗ ਖੋਤਾ ਭਰਿਆ ਦਿਮਾਗ ਇਹਦੇ ਤੇ, ਪਤਾ ਨਹੀਂ ਕੀ ਇਹਨੂੰ ਖਾ ਲੈਣ।
ਮੰਮੀ ਮੇਰੀ ਸੁਣ ਲਓ ਗੱਲ ਹੁਣ ਇੱਕ।
ਕੀ ਹੋਇਆ ਹੁਣ ਪੁੱਤ? ਕੋਈ ਗੱਲ ਨਹੀਂ। ਕੀ ਕੁੱਕੜਾਂ ਕੋਈ ਨਾ ਤੁਸੀਂ ਲੜਦੇ ਜੇ?
ਮੰਮੀ ਜਿਹੜੀ ਲੜਾਈ ਹੋਣੀ ਸੀ ਨਾ ਹੌਲੀ ਹੁਣ ਤੱਕ, ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਆ। ਮੈਂ ਮੰਮੀ ਚੱਲੀ ਪੇਕਿਆਂ ਨੂੰ ਤੇ ਮੈਂ ਜਾਣਾ ਹੀ ਜਾਣਾ ਵਾ, ਮੈਂ ਨਹੀਂ ਰਹਿਣਾ।
ਨਾ ਧੀਏ, ਏਦਾਂ ਨਹੀਂ ਕਰੀਦਾ ਹੁੰਦਾ, ਆਪਣਾ ਘਰ ਥੋੜੀ ਛੱਡ ਕੇ ਚੱਲ ਜਾਈਦਾ ਹੁੰਦਾ ਵਾ।
ਮੰਮੀ ਮੈਂ ਪਾਗਲ ਆ? ਜੇ ਵੀਰ ਜੀ ਕੱਲ ਆਇਆ ਉਹਨੇ ਚ ਪਾਣੀ ਦਾ ਘੁੱਟ ਨਹੀਂ ਪੀਤਾ। ਉਹਨੇ ਆਖਿਆ ਚੱਲ ਮੇਰੀ ਭੈਣ ਆ ਇਸ ਪਿੰਡ ਦੇ ਵਿੱਚ, ਮੈਂ ਹੋ ਕੇ ਜਾਵਾਂ। ਇਹਨਾਂ ਨੂੰ ਅਕਲ ਨਹੀਂ ਆਈ, ਇਹ ਰਾਤ ਦੇ ਇੱਕੋ ਗੱਲ ਫੜੀ ਬੈਠੇ ਆ, ਨਾ ਕਿਸੇ ਦੀ ਗੱਲ ਸੁਣਦੇ ਨਾ ਗਿਣਦੇ।
ਚੱਲ ਕੋਈ ਗੱਲ ਨਹੀਂ, ਉਹ ਤੈਨੂੰ ਜੋ ਮਰਜ਼ੀ, ਮੈਂ ਤੇ ਨਹੀਂ ਕੁਛ ਕਹਿੰਦੀ ਤੈਨੂੰ।
ਮੰਮੀ ਤੁਸੀਂ ਨਹੀਂ ਕਹਿੰਦੇ, ਪਰ ਮੰਮੀ ਦਿਨ ਰਾਤ ਉਹ ਤੇ ਮੈਨੂੰ ਰੱਖਦੇ ਛਿੱਤਰ ਦੇ ਥੱਲੇ ਹੀ।
ਚੱਲ ਕੋਈ ਗੱਲ ਨਹੀਂ, ਤੂੰ ਐਵੇਂ ਨਾ ਕਾਹਲੀ ਪੈ। ਏਦਾਂ ਹੀ ਘਰਾਂ ਦੇ ਵਿੱਚ ਕਈ ਗਲਤ ਫਹਿਮੀਆਂ ਹੋ ਜਾਂਦੀਆਂ ਬੰਦੇ ਨੂੰ, ਤੇ ਪਰ ਤੂੰ ਕਾਹਲੀ ਨਾ ਪੈ, ਆਪੇ ਸਾਰੇ ਕੰਮ ਸੈੱਟ ਹੋ ਜਾਣੇ।
ਮੰਮੀ ਨਿਕਲਣੀਆਂ ਕਿੱਦਣ ਆ? ਹੋ ਜਾਂਦੀਆਂ, ਮੈਂ ਮੰਨ ਲੈਣੀ, ਪਰ ਇਹ ਗਲਤ ਫਹਿਮੀਆਂ ਦੂਰ ਕਿੱਦਣ ਹੋਣੀਆਂ ਵਾ?
ਇਹ ਤੁਸੀਂ ਹੁਣ ਆਪਸ ਵਿੱਚ ਹੀ ਕਰ ਸਕਦੇ ਜੇ, ਹੁਣ ਅਸੀਂ ਕੀ ਕਰੀਏ ਦੱਸ? ਹੁਣ ਸਾਡੀ ਕੋਈ ਗੱਲ ਵਿੱਚ ਹੋਵੇ ਤੇ ਤੂੰ ਆਖੇ ਵੀ ਹਾਂ ਮੈਨੂੰ ਸੱਸ ਮਾਂ ਤੰਗ ਕਰਦੀ, ਤੇ ਉਹ ਤੇ ਚੱਲ ਜਾਂ ਕੋਈ ਹੋਰ ਕਰਦਾ, ਤੈਨੂੰ ਜੇਠ ਕਰਦਾ, ਜਠਾਣੀ ਕਰਦਾ, ਤੇ ਮੈਂ ਚੱਲ ਕਰਾਂ। ਤੇ ਜੇ ਹੁਣ ਤੁਹਾਡੀ ਦੋਵਾਂ ਜੀਆਂ ਦੀ ਉਹਦੇ ਵਿੱਚ ਤੀਜਾ ਜਣਾ ਕੀ ਕਰੇ?
ਤੁਹਾਨੂੰ ਸੱਚੀ ਗੱਲ ਦੱਸਾਂ ਮੈਂ, ਜਿੱਦਾਂ ਦੀਦੀ ਨੇ ਮੈਨੂੰ ਪਹਿਲੇ ਦਿਨ ਤੋਂ ਕਿਹਾ ਸੀ ਨਾ, ਜੇ ਮੈਂ ਉਦਾਂ ਕੀਤਾ ਹੁੰਦਾ ਨਾ ਤੇ ਅੱਜ ਨੂੰ ਮੰਮੀ ਇਹ ਸੂਤਰ ਆਏ ਹੁੰਦੇ।
ਹਾਂ ਤੇ ਧੀਏ ਤੂੰ ਫਿਰ ਮੇਰੇ ਆਖੇ ਤਾਂ ਨਾ ਨਾ ਲੱਗੀ, ਤੂੰ ਫਿਰ ਦੀਦੀ ਦੇ ਆਖੇ ਲੱਗਦੀ ਹੈ ਨਾ, ਮੇਰਾ ਤਾਂ ਕੋਈ ਮੁੱਲ ਨਾ ਨਾ ਹੋਇਆ ਮੰਮੀ ਦਾ,
ਮੰਮੀ ਉਹਨੂੰ ਵੀ ਮੰਮੀ ਮੇਰਾ ਦੁੱਖ ਲੱਗਦਾ, ਉਹ ਇਹ ਥੋੜਾ ਨਾ ਕਹਿੰਦੀ ਆ ਮੈਨੂੰ ਵੀ ਘਰੋਂ ਚਲੀ ਜਾ, ਉਹ ਮੈਨੂੰ ਇਹ ਕਹਿੰਦੀ ਕਿ ਆਪਣੇ ਪੇਕਿਆਂ ਨੂੰ ਦੱਸ, ਥੋੜੀ ਬਹੁਤੀ ਗੱਲ ਕਰ ਇਹਦੇ ਨਾਲ। ਮੈਂ ਤੇ ਅੱਜ ਤੱਕ ਢੱਕਣਾ ਹੀ ਢੱਕਦੀ ਰਹੀ ਆ।
ਤੇ ਤਾਂ ਹੁਣ ਉਹਦੇ ਮਗਰ ਲੱਗ ਗਈ ਆ ਤੂੰ ਹਨਾ, ਤਾਂ ਆਪਣਾ ਘਰ ਪੁੱਟ ਲੈਣਾ ਤੂੰ।
ਮੈਂ ਮਗਰ ਨਹੀਂ ਕਿ ਮੈਂ ਕਿਸੇ ਦੇ ਮਗਰ ਨਹੀਂ ਲੱਗੀ ਮੰਮੀ, ਮੇਰੀਆਂ ਦਿਨ ਰਾਤ ਹੱਡੀਆਂ ਤੱਤੀਆਂ ਹੁੰਦੀਆਂ, ਮੈਨੂੰ ਸੇਕ ਨਹੀਂ ਲੱਗਦਾ।
ਚੱਲ ਕੋਈ ਗੱਲ ਨਹੀਂ, ਤੂੰ ਕਾਹਲੀ ਨਾ ਪੈ, ਮੈਂ ਉਹਨੂੰ ਕਹਿੰਨੀ ਆ, ਮੈਂ ਸਮਝਾਉਂਦੀ ਆ।
ਮੰਮੀ ਮੈਂ ਤੁਹਾਨੂੰ ਕਹਿ ਤਾ ਤੇ ਕਹਿ ਤਾ, ਮੈਂ ਹੁਣ ਨਹੀਂ ਰੁਕਣਾ, ਮੈਂ ਚੱਲੀ ਆ ਤੇ ਚੱਲੀ ਆ।
ਗੁਰਮੀਤ ਏਦਾਂ ਨਹੀਂ ਕਰੀਦਾ ਹੁੰਦਾ, ਬਹਿ ਇੱਥੇ ਆਰਾਮ ਦੇ ਨਾਲ, ਮੈਂ ਉਹਨੂੰ ਪੁੱਛ ਲੈਨੀ ਆ ਕੀ ਕਰਦਾ।
ਮੰਮੀ ਮੈਂ ਨਹੀਂ, ਮੈਂ ਨਹੀਂ ਮੰਮੀ, ਮੈਂ ਤੁਹਾਨੂੰ ਆਨੀ ਆ
ਦੱਸ ਸ਼ਦੈਣ ਵਾ ਤੂੰ, ਮੇਰੇ ਆਖੇ ਵੀ ਨਹੀਂ ਲੱਗਣਾ ਤੂੰ।
ਮੰਮੀ, ਮੈਂ ਪੇਕੇ ਜਾਣਾ, ਕਰਨੀ ਗੱਲ ਬੇਸ਼ੱਕ ਜਿਹਦੇ ਨਾਲ ਮਰਜ਼ੀ ਕਰ ਲਓ,
ਕੋਈ ਨਹੀਂ ਮੈਂ ਕਰਦੀ, ਰਘਬੀਰ ਨਾਲ ਵੀ ਕਰਦੀ ਤੇ ਮੈਂ ਬਲਜੀਤ ਨਾਲ ਵੀ ਕਰਦੀ ਆ।
ਜਾਓ ਮੰਮੀ ਜਿਹਦੇ ਨਾਲ ਮਰਜ਼ੀ ਗੱਲ ਕਰ ਲਓ।
ਆਪੇ ਉਹਨੂੰ ਕਹਿੰਦੇ ਹਟਾਉਂਦੇ ਇਹਨੂੰ, ਮੈਂ ਕਹਿੰਨੀ ਉਹਨਾਂ ਨੂੰ ਤੁਸੀਂ ਤਾਂ ਹੋਰ ਹੀ ਕੰਜਰਖਾਨਾ ਪਾ ਕੇ ਬਹਿ ਗਏ ਜੇ। ਕੁੜੇ ਬਲਜੀਤ, ਉਹ ਤਿਆਰ ਹੋ ਕੇ ਤੁਰ ਪੈਣ ਲੱਗੀ ਆ ਹੁਣ।
ਤੇ ਫਿਰ ਮੰਮੀ ਮੈਂ ਹੁਣ ਕੀ ਕਰਾਂ?
ਕਿਉਂ ਤੂੰ ਕਿਉਂ ਨਾ ਕਰੇ? ਤੂੰ ਉਹਨੂੰ ਕਿਹਾ ਤਾਂ ਹੈਗਾ ਵੀ ਦੱਸ ਆਪਣੇ ਮਾਂ ਪਿਓ ਨੂੰ, ਉਹਦਾ ਇਰਾਦਾ ਦੱਸਣਾ ਕਿ ਮੈਂ ਚਲੀ ਜਾਂਦੀ ਆਂ।
ਮੰਮੀ ਇੰਨੇ ਦਿਨਾਂ ਦੀ ਗੱਲ ਆ, ਤੁਸੀਂ ਤੇ ਛੱਡਦੇ ਨਹੀਂ ਆ। ਜੇ ਇੱਕ ਦਿਨ ਮੇਰੇ ਮੂੰਹੋਂ ਨਿਕਲ ਹੀ ਗਿਆ ਤੇ ਫਿਰ ਕੀ ਹੋ ਗਿਆ?
ਤੇ ਕੀ ਕਰਾਂ? ਤੇ ਹੁਣ ਉਹ ਘਰ ਉੱਜੜ ਚੱਲਿਆ ਤੇ ਮੈਂ ਕੀ ਕਰਾਂ? ਮੈਂ ਤਾਂ ਫਿਰ ਕਹਿਣਾ ਹੀ ਆ ਹੁਣ ਤੈਨੂੰ।
ਤੇ ਉਜੜਦਾ ਤਾਂ ਉਜੜਦਾ ਰਵੇ, ਮੁੰਡਾ ਤੁਹਾਡਾ ਆਪ ਜਾੜਨ ਡਿਆ ਵਾ, ਮੈਂ ਜਾੜਨ ਡਈ ਆ।
ਹੈਂ, ਤੂੰ ਚੰਗੀ ਗੱਲ ਕੀਤੀ ਆ।
ਮੈਂ ਕਾਹਦੀ ਗੱਲ ਕੀਤੀ ਆ? ਮੈਂ ਉਦੋਂ ਦੀ ਗੱਲ ਤੁਸੀਂ ਛੱਡਣ ਨਹੀਂ ਡੇ, ਭੁੰਜੇ ਨਹੀਂ ਪੈਣ ਦਿੰਦੇ ਗੱਲ ਨੂੰ।
ਉਹ ਉਹ ਤੇਰੇ ਮਗਰ ਹੀ ਰੱਖ ਕੇ ਤੁਰ ਪੈਣ ਲੱਗੀ ਆ।
ਆਹੋ ਮੇਰੇ ਮਗਰ ਲੱਗ ਕੇ ਤੁਰਨ ਪੈਣ ਲੱਗੀ, ਮੁੰਡੇ ਆਪਣੇ ਨੂੰ ਨਾ ਸਮਝਾਇਆ ਵੀ ਸ਼ੱਕ ਕਰਨ ਹਟਦਾ ਨਹੀਂ ਆ।
ਉਹ ਗੱਲ ਗੱਲ ਨਾ ਕਹਿਣ ਡਈ ਆ ਵੀ ਦੀਦੀ ਕਹਿੰਦੀ ਵੀ ਤੂੰ ਦੱਸ ਦੇ, ਤੂੰ ਚੱਲ ਜਾ ਆਉਂ, ਤਾਂ ਫਿਰ ਹੁਣ ਤੇਰੇ ਆਖੇ ਲੱਗ ਕੇ ਚੱਲੀ ਆ।
ਮੈਂ ਪੁੱਛਦੀ ਆ ਨਾ ਭਲਾ ਵੀ ਮੈਂ ਤੈਨੂੰ ਕਿੱਦਣ ਕਿਹਾ ਸੀ?
ਹਾਂ ਤੂੰ ਤਾਂ ਬੈਠਿਆ ਬੈਠਿਆਂ ਬਿਠਾਇਆ ਆਪਣੇ ਦੇਰ ਦਾ ਘਰ ਜਾੜ ਦੇਣ ਲੱਗੀ ਆ।
ਮੈਂ ਜੇ ਕਿਹਾ ਆਹੋ ਦੇਰ ਤੱਕ ਮੈਂ ਜੜਨ ਲੱਗੀ, ਦੇਰ ਨੂੰ ਅਹ, ਅੰਨਾ- ਅੱਖਾਂ ਆਈਆਂ ਵਾ, ਉਹਨੂੰ ਨਹੀਂ ਦੇਖਦਾ।
ਹੈਂ, ਤੂੰ ਸਗੋਂ ਉਹਨਾਂ ਨੂੰ ਸਮਝਾ, ਸਿਆਣੀ ਬਣ, ਤੂੰ ਵੱਡੀ ਆ, ਵੀ ਮੈਂ ਬਈ ਕੋਈ ਗੱਲ ਨਹੀਂ, ਮੇਰੀ ਛੋਟੀ ਭੈਣਾਂ ਵਰਗੀ ਆ। ਹੈਂ,
ਉਹਦਾ ਘਰ ਤੇ ਉਜੜਨਾ ਉਜੜਨਾ ਜ਼ਿਆਦਾ, ਤੁਸੀਂ ਮੇਰਾ ਵੀ ਨਾਲ ਹੀ ਜਾੜਨਾ ਵਾ।
ਤੇਰਾ ਕਾਹਦਾ ਜਾੜਨਾ ਵਾ?
ਆਹੋ
ਤੇਰਾ ਇੰਨੀ ਜੋਗਾ ਹੁੰਦਾ ਤੇ ਘਾਟਾ ਕਾਹਦਾ, ਤੂੰ ਹੀ ਨੀ ਕੁੰਦਾ।
ਅੱਛਾ ਤੁਹਾਡਾ ਇਰਾਦਾ ਵੀ ਉਹਦਾ ਘਰ ਉਜੜਨ ਡਿਆ ਤੇ ਇਹਦਾ ਵੀ ਉਜੜ ਜੇ, ਉਹ ਵੀ ਬੋਲਣ ਲੱਗ ਪਏ, ਸ਼ੱਕ ਕਰਨ ਲੱਗ ਪਏ,
ਕੋਈ ਮਾਂ ਨੀ ਆਂਦੀ ਵੀ ਧੀਆਂ ਪੁੱਤਾਂ ਦੇ ਘਰ ਉੱਜੜਨ, ਇਹ ਤੁਹਾਡੀਆਂ ਹੀ ਤੁਹਾਡੀਆਂ ਹੀ ਕੀਤੀਆਂ ਵਾ।
ਤੇ ਫਿਰ ਤੁਸੀਂ ਸਮਝਾ ਸਮਝਾਇਆ ਕਰੋ ਨਾ ਫਿਰ ਸਮਝਾ।
ਕੀ ਸਮਝਾਵਾਂ ਮੈਂ ਇਹਨੂੰ? ਸਮਝਾਉਣ ਨੂੰ ਤਾਂ ਤੁਸੀਂ ਆਪੇ ਆਪਸ ਵਿੱਚ ਹੀ ਬੜੀਆਂ ਸ਼ੇਰ ਜੇ, ਮੈਨੂੰ ਤੇ ਸਮਝਾਉਣ ਦਾ ਮੌਕਾ ਦਿੰਦੀਆਂ ਜੇ।
ਆਹੋ ਮੁੰਡੇ ਤਾਂ ਤੁਹਾਡੇ ਨੂੰ ਨਹੀਂ ਅਕਲ ਹੈਗੀ ਤੇ ਗੱਲਾਂ ਤੁਸੀਂ ਮਾਰਦੇ ਆ, ਬਗਾਨੀਆਂ ਚ ਕਸੂਰ ਕੱਢ ਦਿਆ ਕਰੋ ਫਿਰ ਮਗਰੋਂ ਥੋੜੀ।
ਆਹੋ ਮੁੰਡੇ ਤੇ ਮੇਰੇ ਚੰਗੇ ਹੀ ਨੀਗੇ, ਤੁਸੀਂ ਚੰਗੀਆਂ ਆ ਗਈਆਂ ਦੋਵੇਂ ਹੀ।
ਹਾਂ ਮੈਂ ਤੇ ਬਥੇਰੀ ਚੰਗੀ, ਉਹ ਵੀ ਬਥੇਰੀ ਚੰਗੀ ਆ। ਮੁੰਡਾ ਤੇਰਾ ਵੱਢ ਕੇ ਨਿੱਕਾ ਨਿੱਕਾ ਕਰਨ ਵਾਲਾ ਹੋਇਆ ਵਾ।
ਆਹੋ, ਅਸੀਂ ਮਾੜੇ ਹੋ ਗਏ ਨਾ ਤਿੰਨੇ, ਅਸੀਂ ਨੀ ਤੁਹਾਨੂੰ ਚੰਗੇ ਲੱਗਦੇ।
ਆਹੋ। ਨਹੀਂ, ਮੇਰਾ ਘਰ ਵਾਲਾ ਵੀ ਬਥੇਰਾ ਚੰਗਾ ਵਾ। ਮੰਮੀ ਤੇਰੀ ਸ਼ਹਿ ਵਾ, ਇਹਨੂੰ ਹੋਰ ਨੀ ਕੋਈ ਗੱਲ।
ਆਹੋ ਕਿ ਮੇਰੀ ਸ਼ਹਿ ਆ ਨਾ, ਮੈਂ ਨੀ ਲੜਾਈ ਪਾਓ।
ਹਾਂ, ਕੋਈ ਗੱਲ ਨੀ, ਚੁੱਪ ਕਰਕੇ ਬਹਿ ਜਾ, ਚਾਰ ਦਿਨ ਰਹੂਗੀ ਤਾਂ ਫਿਰ ਮਾਤਾ ਟਿਕਾਣੇ ਆ ਜਾਊਗੀ ਇਹਦੀ ਵੀ।
ਤੇ ਜੇ ਨਾ ਆਊਗੀ ਤੇ ਫੇਰ ਫੇਰ ਕੀ ਕਰੇਂਗੀ?
ਫੇਰ ਉਹਦੀ ਮੱਤ ਵਾ, ਨਹੀਂ ਆਉਂਦੀ ਤੇ ਨਾ ਆਵੇ ਫਿਰ।
ਬਸ ਆਹੀ ਗੱਲ ਹੋ ਗਈ ਨਾ।
ਆਹੋ, ਤੂੰ ਤੇ ਮੈਂ- ਤੈਨੂੰ ਤੇ ਮਾਤਾ ਕੋਈ ਹੋਰ ਲੱਭਦਾ ਨਹੀਂ ਓ, ਤੈਨੂੰ ਤੇ ਸਿਰਫ ਮੈਂ ਲੱਭੀ ਹੂੰ ਲੜਨ ਨੂੰ।
ਉਹ ਗੱਲ ਵੀ ਮੈਂ ਕੋ ਲੱਭੀ ਆ? ਮੈਂ ਤਾਂ ਖੁਦ ਸੁਣਿਆ ਮੈਂ ਤੈਨੂੰ ਗੱਲਾਂ ਕਰਦੀ ਨੂੰ, ਤੂੰ ਇਹਨੂੰ ਪੰਪ ਦਿੱਤੇ ਤੇ ਉਦੋਂ ਦੀ ਇਹਦੀ ਹਵਾ ਹੀ ਹੋਰ ਹੋਈ ਆ।
ਆਹ, ਨਾ ਉਹ ਤੇ ਚੂਚੀ ਆ ਤੇ ਦੁੱਧ ਪੀਂਦੀ ਆ, ਹੁਣ ਤਾਂ ਕੱਖ ਪਤਾ ਹੀ ਨਹੀਂ ਦੁਨੀਆਦਾਰੀ ਵੱਸਦੀ ਕਿੱਥੇ ਦੁਨੀਆ ਸਾਰਾ ਕੁਛ।
ਬੈਠੀ ਰਹੀ ਫੇਰ ਕਰਦੀ ਰਹੀ ਕੱਲੀ ਕੰਮ, ਤੈਨੂੰ ਪਤਾ ਲੱਗ ਜੂਗਾ ਜਦੋਂ ਕੱਲੀ ਕਰੇਂਗੀ।
ਹਾਂ, ਕੋਈ ਨੀ, ਮੈਂ ਅੱਗੇ ਵੀ ਕੱਲੀ ਕਰਦੀ, ਮੈਂ ਅੱਜ ਵੀ ਕੱਲੀ ਕਰ ਲੂੰਗੀ। ਅੱਗੇ ਕਿਹੜਾ ਨਾ ਭਾਰ ਠੰਮਿਆ ਵਾ। ਆਹੋ, ਇੰਨੇ ਸਾਲਾਂ ਬਾਅਦ ਵਿਆਹ ਹੋਇਆ, ਉਦੋਂ ਮੈਂ ਕਰਦੀ ਫਿਰਦੀ ਤੇ ਹੁਣ ਮੈਨੂੰ ਕੀ ਕਰਦੀ ਨੂੰ। ਮੈਂ ਵੀ ਨੀ ਨਾ ਮਣੀ ਦੀਆਂ ਰੋਟੀਆਂ ਦੋ ਲਾਉਣੀਆਂ, ਆਪੇ ਖਾਂਦਾ ਫਿਰੇ ਜਦੋਂ ਨਹੀਂ ਉਹਨੂੰ ਵ- ਵਸਣਾ ਆਉਣ ਡਿਆ ਤੇ।
ਸਿਆਪਾ ਹੀ ਨਿਬੇੜ ਦੇਣਾ, ਚਲੇ ਹੀ ਜਾਣਾ।
Gurmeet ਚੱਲ ਚੱਲੀ ਆ?
ਹਾਂ ਦੀਦੀ, ਦੀਦੀ ਮੈਂ ਚੱਲੀ ਆ, ਮੇਥੋਂ ਨਹੀਂ ਰੁਕਿਆ ਜਾਂਦਾ ਹੁਣ।
ਹਾਏ ਹਾਏ, ਜਾਣ ਤੋਂ ਤੈਨੂੰ ਮੈਂ ਵੀ ਨੀ ਰੋਕਦੀ। ਬੈਗ 'ਚ ਕੱਪੜੇ ਪਾ ਲੈਣੇ ਆ, ਬੁਰੇ ਲੱਗਣ ਡਏ ਆ।
ਦੀਦੀ ਮੈਂ ਬੈਗ ਵੀ ਨਹੀਂ ਖੜਨਾ, ਫੇਰ ਬਹਾਨਾ ਇਹ ਤਾਂ ਨਾ ਰਹਿ ਜੂ ਵੀ ਬੈਗ ਹੈ ਉਹਦੇ ਕੋਲ ਸਾਡਾ। ਮੈਂ ਦੀਦੀ ਸਾਰਾ ਸਿਆਪਾ ਹੀ ਨਿਬੇੜ ਕੇ ਚੱਲੀ, ਮੈਂ ਕੱਖ ਇਹ ਘਰ ਦਾ ਨਾਲ ਖੜਨਾ ਹੀ ਨਹੀਂ। ਕੱਪੜੇ ਵੀ ਮੇਰੇ ਵੇਖ ਲਓ, ਪੇਕਿਆਂ ਵਾਲੇ ਹੀ ਆ, ਮੈਂ ਤੁਹਾਡੇ ਇੱਧਰ ਦੇ ਕੱਪੜੇ ਵੀ ਨਹੀਂ ਖੜਨੇ, ਵੇਖਣੇ ਤੇ ਵੇਖ ਲਓ।
ਚੱਲ ਮੇਰੀ ਗੱਲ ਸੁਣ, ਚੰਗਾ ਸਗੋਂ ਆਹ ਫੈਸਲਾ ਲਿਆ ਤੂੰ, ਫੇਰ ਹੀ ਇਹਦੀ ਸੁਰਤ ਟਿਕਾਣੇ ਆਉਣੀ ਆ। ਕੋਈ ਦੀ ਚਾਰ ਦਿਨ ਰਹਿ ਆ, ਆਪੇ ਤੈਨੂੰ ਲੈਣ ਆਊਗਾ ਮਗਰ।
ਨਾ ਦੀਦੀ ਸੁਰਤ ਤੇ ਨਾ ਚਾਰ ਦਿਨ, ਮੈਂ ਆਉਣਾ ਹੀ ਨਹੀਂ।
ਦੁਖੀ ਹੋ ਕੇ ਵਿਚਾਰੀ ਨਿਕਲੀ ਆ, ਹੁਣ ਆਜੂ ਇਹਦੀ ਸੁਰਤ ਟਿਕਾਣੇ। ਘਰ ਕਿਤੇ ਐਵੇਂ ਹੀ ਆ ਵਸਾਉਣੇ। ਮੈਂ ਵੀ ਕਿਹੜੀ ਕਹਿੰਨੀ ਆ ਵੀ ਜਾਵੇ, ਪਰ ਹੁਣ ਇਹਦੀ ਵਜ੍ਹਾ ਤੋਂ ਮੈਂ ਵੀ ਕਹਿੰਦੀ ਵੀ ਚੱਲ ਜਾ, ਚਾਰ ਦਿਨ ਰਹਿ ਆ, ਤੇਰੀ ਵੀ ਕਿਤੇ ਜਾਨ ਸੌਖੀ ਹੋ ਜੇ ਇਹਦੇ ਤੋਂ।
ਵੇ ਮਨੀ, ਇੱਥੇ ਨਾ ਖੱਤਿਆ ਦੰਦੀਆਂ ਕੱਢੀ ਜਾਂਦਾ ਖੋਤਿਆਂ ਵਾਂਗੂ, ਚੱਲ ਚੱਲੀ ਓ।
ਤੇ ਜਾਣ ਦੇ, ਮੈਂ ਕਰਾਂ ਚੱਲ ਜੇ।
ਫਿਟੇ ਮੂੰਹ ਤੇਰਾ, ਮੈਂ ਤਾਂ ਅੱਗੇ ਝੂਠ ਪਰਾਧ ਬੋਲ ਬੋਲ ਕੇ ਤੇ ਤੇਰਾ ਚੜਾ ਕੀਤਾ ਸੀ, ਤੇ ਤੂੰ ਹੁਣ ਕੀ ਕੰਜਰਖਾਨੇ ਪਾਤੇ। ਚੱਲ ਚੱਲੀ, ਉਹਨੇ ਨੀ ਮੈਂ ਨਹੀਂ ਰਹਿਣਾ, ਤਲਾਕ ਹੋ ਜਾਣਾ ਤੇਰਾ ਹੁਣ, ਬੈਠਾ ਰਹੀਂ, ਤੈਨੂੰ ਕੌਣ ਪਕਾ ਕੇ ਦਊਗਾ?
ਤੇ ਜਾਣ ਦੇ, ਜਾਣ ਦੇ, ਕੋਈ ਨਹੀਂ, ਜਿੱਦਾਂ ਅੱਗੇ ਖਾਣਾ ਸੀ ਉਦਾਂ ਖਾ ਲੂੰਗਾ।
ਵੇ ਸ਼ਰਮ ਕਰ ਕੋਈ, ਉਹ ਭਾਬੀ ਜਿਹਦੇ ਮਗਰ ਕੋ ਪਕਾ ਕੇ ਦਊਗੀ ਤੈਨੂੰ? ਉਹ ਆਂਦੀ ਮੈਂ ਨਹੀਂ ਪਕਾ ਕੇ ਦੇਣੀਆਂ, ਤੇ ਮੈਂ ਕਿੰਨਾ ਕੁ ਚਿਰ ਪਕਾਉਣੀਆਂ ਤੇਰੀਆਂ ਰੋਟੀਆਂ? ਘਰ ਵਸਿਆ ਰਸਿਆ ਤੂੰ ਜਾੜ ਦਿੱਤਾ ਵਾ, ਆਖੇ ਲੱਗਦਾ ਤੈਨੂੰ ਮੈਂ ਕਹਿ ਤਾ ਈ ਓ। ਤੂੰ ਬਾਰ ਬਾਰ ਉਹ ਹੀ ਗੱਲ ਕਰੀ ਜਾਂਦਾ, ਸ਼ੱਕ ਦੀ ਗੱਲ ਕਰ।
ਮੈਂ
ਕੀ ਗੋਲੀ ਵੱਜ ਗਈ? ਇਹ ਬੇਰ ਹੀ ਜਿਹਨੇ ਤੋੜ ਕੇ ਮੂੰਹ 'ਚ ਪਾਉਣਾ ਕਿਸੇ ਨੇ ਇਹਨੂੰ। ਜਦੋਂ ਭੈਣ ਭਰਾ ਹੁੰਦਾ ਤਾਂ ਨਹੀਂ, ਤਾਂ ਵੀ ਸ਼ੱਕ, ਕੋਈ ਗੱਲ ਤਾਂ ਵੀ ਸ਼ੱਕ ਹੈ। ਫਿਟੇ ਮੂੰਹ ਤੇਰੇ, ਕੀ ਦਿਮਾਗ 'ਚ ਬਹਿ ਗਿਆ ਤੇਰੇ 'ਚ? ਬੈਠਾ ਰਹੀ ਕੱਲਾ, ਨਾ ਹੁਣ ਤੇਰਾ ਕੋਈ ਲੀੜਾ ਧੋ ਕੇ ਦਊ ਨਾ ਬੈ- ਤੈਨੂੰ ਪਤਾ ਹੀ ਫੇਰ ਲੱਗਣਾ, ਨਸੀਹਤ ਹੀ ਤੈਨੂੰ ਫੇਰ ਆਉਣੀ ਹੈ। ਉਹ ਚੱਲ ਚੱਲੀ ਆ, ਜਾ ਜਾ ਕੇ ਰੋਕ ਲਾ ਜੇ ਰੁਕਦੀ ਤੇ, ਮੇਰੇ ਕੋਲ ਤਾਂ ਨਹੀਂ ਹੁਣ ਰੁਕਦੀ ਉਹ।
ਹੁਣ ਕੀ ਸੋਚੀ ਪੈ ਗਿਆ? ਹੁਣ ਵੇਖ, ਉਦੋਂ ਤੂੰ ਮੇਰੇ ਆਖੇ ਨਹੀਂ ਲੱਗਦਾ, ਜਿਵੇਂ ਤੈਨੂੰ ਅਹ, ਕਹਿੰਦੀ ਸੀ ਕਾਕਾ ਆਖੇ ਲੱਗ ਜਾ ਲੱਗ ਜਾ, ਤੂੰ ਨਹੀਂ ਮੇਰੇ ਲੱਗਦਾ। ਹੁਣ ਲੋਕੀ ਨਾਲ ਬਾਹਰ ਨਿਕਲੇਗਾ, ਗੱਲਾਂ ਕਰਨਗੇ, ਤੈਨੂੰ ਪਤਾ ਲੱਗ ਜੂ। ਹੁਣ ਬਿਤਰ ਬਿਤਰ ਵੇਖਦਾ ਮੇਰੇ ਮੂੰਹ ਵੱਲ। ਜਾ ਜਾ ਕੇ ਉਹਨੂੰ ਰੋਕ ਲੈ ਜੇ ਰੁਕਦੀ ਐ ਤਾਂ। ਮੇਰੇ ਕੋਲ ਨਹੀਂ ਰੁਕਦੀ ਰੱਖਦੀ।
ਮੈਂ ਨੀ ਇਹਨੂੰ ਕੋਈ ਕਹਿਣਾ,
ਮਾਰਨ ਦੀ ਮਾਂ ਨੂੰ ਤਲਵਾਰਾਂ।
ਮੈਂ ਨਹੀਂ ਕੋਈ ਕਹਿਣਾ, ਜਾਣ ਦੇ ਜਿੱਥੇ ਜਾਂਦੇ।
ਚੱਲ ਫੇਰ ਬੈਠਾ ਰਹਿ, ਮੇਰੀ ਨਾ ਆਸ ਰੱਖੀ ਫਿਰ। ਮੈਂ ਕੀ ਕਰਾਂ, ਮੈਂ ਲੋਕਾਂ ਕੋਲ ਗੱਲਾਂ ਕਰਾਵਾਂ ਵੀ ਮਾਂ ਨੀ ਚੰਗੀ ਜਿਹੜੀ ਨਵਾਂ ਨੂੰ ਨੀ ਰੱਖ ਸਕੀ? ਪਤਾ ਨੀ ਵੀ ਤੂੰ ਹੀ ਨੀ ਕੰਜਰ ਚੰਗਾ।
ਮੈਨੂੰ ਸਾਰੇ ਕਹੀ ਜਾਂਦੇ ਆ, ਮੈਨੂੰ ਸਾਰੇ ਜਿਹੜਾ ਉੱਠਦਾ ਮੈਨੂੰ ਕਹੀ ਜਾਂਦਾ ਵਾ, ਉਹਨੂੰ ਕੋਈ ਵੀ ਨਹੀਂ ਕਹਿੰਦਾ। ਜਾਂਦੀ ਤੇ ਚੱਲ ਜੇ, ਕੋਈ ਗੱਲ ਨਹੀਂ ਆ।
ਕੁੜੀਏ ਕਿੱਥੇ ਚੱਲੀ ਆ?
ਭਾਜੀ ਮੈਂ ਚਲੇ ਹੀ ਚੱਲੀ ਅੱਜ।
ਤੇ ਮਨੀ ਨੂੰ ਨਾਲ ਲੈ ਜਾਣਾ ਸੀ।
ਭਾਜੀ ਉਹਨੂੰ ਤੇ ਮੈਂ ਖੜਨਾ ਹੀ ਨਹੀਂ, ਤਾਂ ਹੀ ਤੇ ਮੈਂ ਚੱਲੀ ਆਂ।
ਹੋਇਆ ਕੀ ਆ ਹੁਣ?
ਭਾਜੀ ਮੈਂ ਤੁਹਾਨੂੰ ਕੀ ਦੱਸਾਂ, ਭਾਜੀ ਇੰਨਾ ਰਾਤ ਦਾ ਫੇਰ ਮੈਨੂੰ ਮਾਰਿਆ, ਮੇਰੀ ਜਾਨ ਹੀ ਨਹੀਂ ਛੱਡਦੇ ਹੈਗੇ।
ਚੱਲ ਤੂੰ ਘਰ, ਤੈਨੂੰ ਮੈਂ ਛੱਡ ਕੇ ਆਉਣਾ ਵਾ। ਕਿੱਥੇ ਬੱਸੇ ਧੱਕੇ ਖਾਂਦੀ ਜਾਏਂਗੀ?
ਨਹੀਂ ਭਾਜੀ ਮੈਂ ਬੱਸੇ ਹੀ ਚਲੀ ਜਾਣਾ, ਮੈਂ ਆਪੇ ਚੱਲ ਜਾਣਾ, ਤੁਸੀਂ ਮੈਨੂੰ ਛੱਡਣ ਨਾ ਜਾਓ।
ਉਹ ਨਹੀਂ ਚੰਗੇ ਨਹੀਂ ਲੱਗੀਦਾ। ਚੱਲ ਤੈਨੂੰ ਮੈਂ ਗੱਡੀ ਛੱਡ ਕੇ ਆਉਣਾ, ਚੱਲ ਆ ਘਰ। ਚੱਲ ਮੋੜ। ਐ ਪਿੰਡ ਵਾਲੇ ਵੇਖਣਗੇ ਤੇ ਕੀ ਗੱਲਾਂ ਕਰਨਗੇ।
ਭਾਜੀ ਤੁਸੀਂ ਇੱਥੇ ਹੀ ਗੱਡੀ ਲੈ ਆਓ, ਮੈਂ ਮੈਂ ਘਰ ਨਹੀਂ ਜਾਣਾ।
ਓਏ ਆ ਜਾ ਅੰਦਰ, ਮੈਂ ਵੀ ਕੱਪੜੇ ਕੁਪੜੇ ਬਦਲਣਾ, ਨਵੇਂ ਕੱਪੜੇ ਪਾਣਾ, ਫਿਰ ਛੱਡ ਆਉਣਾ ਵਾ।
ਸੱਚੀ ਛੱਡ ਕੇ ਆਉਣਾ ਜੇ ਮੈਨੂੰ।
ਹਾਂ ਹਾਂ ਛੱਡ ਆਉਣਾ, ਚੱਲ ਆ। ਚੱਲ ਆ ਫੜ ਲੈ, ਲੈ ਫੜਾ ਦੇ ਝੋਲਾ ਨਹੀਂ ਤੇ।
ਕੋਈ ਨਹੀਂ ਭਾਜੀ।
ਆ ਜਾ ਆ ਜਾ, ਚੱਲ ਆ ਜਾ।
ਚੱਲ ਰਘਬੀਰ ਆ ਗਈ ਏ, ਚੰਗਾ ਆ ਮਹਾ ਮੋੜ ਕੇ ਲਿਆ, ਮੇਰੇ ਕੋਲ ਨੀ ਆਖੇ ਲੱਗਦੀ ਏ।
ਨਹੀਂ ਮੰਮੀ, ਸਿਆਣੇ ਬਿਆਣੇ ਜੇ ਘਰ 'ਚ ਤੁਸੀਂ ਕੀ ਤਮਾਸ਼ਾ ਲਾਇਆ ਵਾ ਤੁਸੀਂ?
ਤਮਾਸ਼ਾ ਮੈਂ ਲਾਇਆ?
ਆ ਕੀ ਕੀਤਾ ਤੁਸੀਂ?
ਕੀ ਕਰੀਏ ਹੋਰ?
ਜਾ ਲੈਣ ਦਿੰਦੇ ਚਾਰ ਦਿਨ ਉਹਨੂੰ,
ਲੈ ਇਹਦੀਆਂ ਸੁਣ ਲਾ।
ਬੱਲੇ ਤੇਰੇ, ਬਹੁਤ ਸਿਆਣੀ ਆ ਤੂੰ।
ਮੈਂ ਜਾਣਾ ਵਾ ਦੀਦੀ, ਭਾਜੀ ਮੈਂ ਜਾਣਾ ਵਾ, ਗੱਡੀ ਕੱਢੋ ਤੇ ਮੈਨੂੰ ਛੱਡ ਕੇ ਆਓ।
ਉਹਦੀ ਵੀ ਜਾਨ ਸੌਖੀ ਹੋ ਜਾਂਦੀ।
ਕੋਈ ਨੀ ਪੁੱਤ, ਬਹਿ ਜਾ, ਮੈਂ ਕੱਪੜੇ ਬਦਲਣਾ, ਫਿਰ ਛੱਡ ਕੇ ਆਉਣਾ ਵਾ। ਅਕਲ ਨੂੰ ਹੱਥ ਮਾਰੀਦਾ ਤੇ ਲੋਕੀ ਪਿੰਡ 'ਚ ਕੀ ਗੱਲਾਂ ਕਰਨਗੇ?
ਤੇ ਭਰਾ ਤੁਹਾਡੇ ਦਾ ਕਸੂਰ, ਆਪਣਾ ਘਰ ਆਪ ਉਜਾੜਨ ਦੇ ਤੇ ਅਸੀਂ ਕੀ ਕਰੀਏ?
ਤੇ ਜੇ ਕਸੂਰ ਭਰਾ ਦਾ, ਭਰਾ ਨੂੰ ਘਰੋਂ ਕੱਢੋ, ਇਹਨੂੰ ਵਿਚਾਰੇ ਨੂੰ ਕੋੜੇ ਦੇ ਕੱਢਣ ਘਰੋਂ।
ਜੇ ਬਲਜੀਤ ਉਹ ਲੈ ਆਇਆ ਤਾਂ ਸਗੋਂ ਤੂੰ ਸ਼ੁਕਰ ਕਰ, ਤੂੰ ਉਹਨੂੰ ਕਹਿੰਦੀ ਲਿਆਇਆ ਕਿਉਂ, ਵੀ ਤੂੰ ਆਨੀ ਮੇਰੇ ਚ ਕਸੂਰ ਹੈ ਨੀਗਾ।
ਸਭ ਤੋਂ ਵੱਡੀ ਪਵਾੜੇ ਦੀ ਜੜ ਤੇ ਆ ਮਾਈ ਬੈਠੀ ਸਾਡੇ ਘਰ, ਇਹ ਨੀ ਕਿਸੇ ਦਾ ਘਰ ਵਸ।
ਉਹ ਆੜੇ ਦੀ ਯਾਰ ਤੂੰ ਆ।
ਵੇਖ ਲਾ,
ਮਾਤਾ ਇਹਨੂੰ ਘਰੋਂ ਕੱਢ ਪਹਿਲਾਂ।
ਇਹ ਕਹਿੰਦੀ ਆ ਵੀ ਇਹ ਮਾਤਾ ਮਰ ਜੇ ਤੇ ਮੈਂ ਸ਼ੁਕਰ ਕਰਾਂ ਤੇ ਇਹਨਾਂ ਨੂੰ ਘਰੋਂ ਕੱਢਾਂ।
ਕਿੱਡਾ ਨਾ ਪਖੰਡ ਫੜਿਆ ਵਾ।
ਮੰਮੀ ਦੀਦੀ ਗਲਤ ਨਹੀਂ ਹੈਗੇ,
ਕਿੱਥੇ ਬੂਝੜ ਜਿਆ
ਅੰਦਰੇ ਹੋਣਾ ਵਾ ਕਾ
ਉਹਦੇ ਛਿੱਤਰ ਮਾਰੋ ਚਾਰ ਸਿਰ 'ਚ ਕੰਜਰ ਦੇ।
ਉਹਦੇ ਮਾਰ ਜਿੰਨੇ ਵੱਜਦੇ। ਮੈਂ ਤਾਂ ਬਥੇਰੀ ਉਹਦੀ ਕੁੱਤੇ ਖਾਣੀ ਕੀਤੀ, ਲਾਹ ਪਾ ਉਹਨੂੰ ਨੀ ਲੱਗਦੀ ਹੈਗੀ। ਚੱਲ ਚੰਗਾ ਹੋਇਆ ਬ- ਗੁਰਮੀਤ ਆ ਗਈ ਆ।
ਬਹਿ ਤੂੰ ਗੁਰਮੀਤ, ਕੋਈ ਨੀ ਮੈਂ ਜਾਨਾ ਵਾ ਤੇਰੇ ਨਾਲ, ਕਰਦਾ ਇਹਦੇ ਨਾਲ ਵੀ ਗੱਲ।
ਮੈਂ ਉਹਨੂੰ ਬੜਾ ਕਿਹਾ, ਇਹ ਵੀ ਮੇਰੇ ਆਖੇ ਲੱਗੀ, ਮੈਂ ਤੇ ਨੀ ਇਹਨੂੰ ਮਾੜਾ ਕਹਿੰਦੀ, ਅਸੀਂ ਤੇ ਨੀ ਇਹਨਾਂ ਨੂੰ ਮਾੜਾ ਸਮਝਦੇ।
ਉਹ ਤਾਂ ਘਰ ਥੋੜੀ ਛੱਡ ਕੇ ਜਾਈਦਾ ਵਾ।
ਘਰਾਂ 'ਚ ਸੌ ਉਨੀਆਂ ਇੱਕੀਆਂ ਹੁੰਦੀਆਂ ਵਾ।
ਮਾਂ ਪਿਓ ਦੀ ਇੱਜ਼ਤ ਬਾਰੇ ਸੋਚੀਦਾ ਵਾ। ਪਿੰਡ 'ਚ ਤੇਰੇ 'ਚ ਕੀ ਗੱਲਾਂ ਲੋਕੀ ਕਰਨਗੇ?
ਪਰ ਭਾਜੀ ਤੁਸੀਂ ਦੀਦੀ ਨੂੰ ਵੀ ਗਲਤ ਨਾ ਆਖੋ। ਦੀਦੀ ਨੇ ਕੁਛ ਗਲਤ ਨਹੀਂ ਮੈਨੂੰ ਆਖਿਆ ਭਾਜੀ, ਮੈਂ ਹੀ ਪਰੇਸ਼ਾਨ ਹੋ ਕੇ ਚੱਲੀ।
ਤੇ ਪਰੇਸ਼ਾਨ ਹੋ ਕੇ ਇਹ ਥੋੜੀ ਹਾਲ ਆ ਕਿ ਘਰ ਛੱਡ ਜਾਣਾ ਵਾ। ਉਹਦਾ ਕੋਈ ਸੋਲੂਸ਼ਨ ਹੁੰਦਾ ਵਾ।
ਪਰ ਭਾਜੀ ਕੀ ਆਖਾਂ ਕਿਸੇ ਨੂੰ ਮੈਂ, ਕਿੰਨਾ ਚਿਰ ਹੋ ਗਿਆ ਇਹੋ ਕੁਛ ਕਰਦੇ ਆ।
ਚੱਲ ਆ ਮੰਮੀ, ਉਹਨਾਂ ਪਹਿਲਾਂ ਗੱਲ ਕਰੀਏ।
ਕੋਈ ਨਹੀਂ, ਉਹਨੂੰ ਅਸੀਂ ਆਪੇ ਸਮਝਾ ਲਾਂਗੇ। ਮੈਂ ਅੱਗੇ ਵੀ ਇਹਨੂੰ ਕਿਹਾ, ਇਹਨੂੰ ਸਮਝਾ ਲਾਂਗੇ।
ਬਹਿ ਤੂੰ ਇੱਕ ਮਿੰਟ, ਮੈਂ ਕਰਕੇ ਗੱਲ ਆਉਣਾ।
ਤੂੰ ਬਹਿ, ਅਸੀਂ ਇਹਨੂੰ ਆਪੇ ਸਾਂਭ ਲਈਏ।
ਮੈਂ ਇੱਥੇ ਦੰਦੀਆਂ ਕੱਢੀ ਜਾਣਾ, ਫੋਨ ਵੇਖ ਵੇਖ ਕੇ ਕੋਈ ਅਕਲ ਹੈਗੀ ਕਿ ਨਹੀਂ ਹੈਗੀ?
ਤੇ ਅਕਲ ਹੀ ਆ ਵੀਰ, ਹੋਰ ਮੈਨੂੰ ਕੀ ਹੋਇਆ ਵਾ?
ਕਾਹਦੀ ਤੈਨੂੰ ਅਕਲ ਵਾ? ਉਹ ਹੀਰੇ ਵਰਗੀ ਤੇਰੀ ਜਨਾਨੀ ਹੈ ਕੰਜਰਾ, ਉਹਨੂੰ ਘਰੋਂ ਧੱਕੇ ਡਿਆ ਦੇਣ।
ਅਗਲੇ ਨੂੰ ਇਹ ਹੀ ਆ ਆ
ਜਾਣਦੇ ਜਾਂਦੀ ਹੈ ਤੇ ਕੋਈ ਗੱਲ ਨਹੀਂ ਵੀਰ।
ਇਹ ਸੁਣਦਾ ਕਿਸੇ ਦੀ?
ਇਹ ਇੱਕ ਵਾਰੀ ਹੋ ਗਿਆ ਵਾ, ਦੋਹਰੇ ਨਹੀਂ ਵਿਆਹ ਹੋਣਾ। ਤੇਰੇ ਦਾ ਮੁੜ ਕੇ ਹੱਥ ਜੋੜ ਦੇਣਾ ਚੋਲਾਂਗਾ ਕਿ ਛੱਡੀ ਛੜਾਈ ਨਾ ਕਰਾ ਦੋ ਕਿਤੇ, ਉਹ ਨੀ ਮੁੜ ਕੇ ਨਸੀਬ ਹੋਣੀ ਤੈਨੂੰ ਕੋਈ।
ਆਪ ਤੇ ਲੱਗਾ ਵਾ ਜਨਾਨੀ ਮਗਰ ਤੇ ਮੈਨੂੰ ਵੀ ਦੱਸਦਾ ਜਨਾਨੀ ਮਗਰ ਲੱਗ ਜਾ।
ਰੋਰ ਫਟੇ ਮੂੰਹ ਤੇਰਾ, ਤੂੰ ਘਰੋਂ ਹੀ ਕੱਢਦੇ ਫਿਰ ਉਹਦੇ ਮਗਰ ਲੱਗ ਕੇ।
ਸ਼ਰਮ ਕਰ ਸ਼ਰਮ। ਮੈਂ ਤੇਰੇ ਡਿਆ ਮੂੰਹ ਵੱਲ ਵੇਖਣ ਕਿ ਕੀ ਬੋਲਾਂ ਕੀ ਬੋਲਾਂ ਤੈਨੂੰ, ਪਰ ਮੈਨੂੰ ਅੱਕ ਗਿਆ ਅੱਜ ਬੋਲਣਾ ਪੈਣ ਡਿਆ ਵਾ। ਸਾਰੇ ਪੁਆੜੇ ਦੀ ਯਾਰ ਤੂੰ ਆ।
ਚੱਲ ਉੱਠ ਕੇ ਤੇ ਮਾਫੀ ਮੰਗ ਲਿਆ ਫੜ ਕੇ।
ਨਹੀਂ ਮੰਮੀ ਠਹਿਰ ਜਾ, ਇਹਨੂੰ ਬੰਦਾ ਪੁੱਛੇ ਦੋ ਦੋ ਘੰਟੇ ਫੋਨ ਤੇ ਤੂੰ ਗੱਲਾਂ ਲੋਕਾਂ ਨਾਲ ਕਰਦਾ, ਉਹਨੇ ਕਦੀ ਤੈਨੂੰ ਪੁੱਛਿਆ? ਕਦੀ ਤੇਰਾ ਉਹਨੇ ਫੋਨ ਚੈੱਕ ਕੀਤਾ?
ਉਹ ਕੌਣ ਹੁੰਦੀ ਫੋਨ ਚੈੱਕ ਕਰਨ ਵਾਲੀ? ਮੈਂ ਜੋ ਮਰਜ਼ੀ ਕਰਾਂ, ਮੇਰੀ ਮਰਜ਼ੀ ਆ।
ਤੇ ਤੂੰ ਕੌਣ ਹੁੰਦਾ ਵਾ ਫੋਨ ਚੈੱਕ ਕਰਨ ਵਾਲਾ?
ਮੇਰੇ ਮੈਂ ਘਰ ਵਾਲਾ ਉਹਦਾ ਬੰਦਾ ਵਾ।
ਤੇ ਉਹ ਤੇਰੀ ਬੁੱਢੀ ਹੈ, ਜਨਾਨੀ ਦਾ ਵੀ ਉਹਨਾਂ ਹੱਕ ਜਿੰਨਾ ਬੰਦੇ ਦਾ ਵਾ। ਬੰਦੇ ਦਾ ਬਣ ਗਿਆ, ਜਾ ਬਾਹਰ ਬੈਠੀ ਮੈਂ ਲਿਆਇਆ ਉਹਨੂੰ ਬਾਹਰੋਂ, ਮੰਜੇ ਤੇ ਬੈਠੀ ਨੂੰ ਹੱਥ ਜੋੜ ਕੇ ਮਾਫੀ ਮੰਗਦੇ ਅੰਦਰ ਲਿਆ ਉਹਨੂੰ। ਐਡਾ ਭੂਏ ਚੜਿਆ ਤੂੰ,
ਜਾ ਉਹਨੂੰ ਬਾਹਰ ਫੜ ਕੇ ਲਿਆ ਅੰਦਰ।
ਤੀਰ ਹੋ ਗਿਆ ਤੀਰ ਇਥੋਂ ਮੇਰੇ ਘਰੋਂ ਵਰਗਾ ਤੈਨੂੰ ਮੈਂ ਕੱਢਣਾ ਹੀ ਓ।
ਇਹਨੂੰ ਡਾਂਗਾਂ ਦੀ ਕਮੀ ਆ, ਆਪ ਇਹਨੂੰ ਡਾਂਗਾਂ ਦੀ ਕਮੀ।
ਗੱਲ ਲੁੱਚ ਪੁਣਾ ਫੜਿਆ ਇਹਨਾਂ ਨੇ,
ਵੇ ਵੇਖਦਾ ਕਿੱਦਾਂ ਵਾ, ਆਪਣੀ ਭੇਡ ਵਾਂਗੂ ਵੇਖਦਾ ਵਾ।
ਮੂੰਹ ਬਣਾਇਆ ਪਾਥੀ ਵਰਗਾ ਇਹਨੇ।
ਹੁਣ ਕੀ ਰਹਿ ਗਿਆ? ਮੈਂ ਨਹੀਂ ਕੁਛ ਵੀ ਤੁਹਾਡਾ ਲਿਆ।
ਉਹ ਇੰਨਾ ਨਹੀਂ ਗੁੱਸੇ ਹੋਈਦਾ, ਕੋਈ ਗੱਲ ਨਹੀਂ ਆ, ਬੰਦੇ ਜਨਾਨੀ ਚ ਸੌ ਗੱਲਬਾਤ ਚੱਲਦੀ ਰਹਿੰਦੀ ਆ।
ਹੈਂ, ਇਹ ਦਿਨ ਕਿੱਧਰੋਂ ਚੜ ਗਿਆ? ਗੁੱਸੇ ਨਹੀਂ ਹੋਈਦਾ।
ਚੱਲ ਆ ਚਲੀਏ ਅੰਦਰ ਗਾਂ, ਬਥੇਰੀ ਕੁੱਤੇ ਖਾਣੀ ਹੋ ਗਈ ਮੇਰੀ।
ਮੈਂ ਨਹੀਂ ਅੰਦਰ ਜਾਣਾ ਜੂਣਾ।
ਓ ਯਾਰ ਮੈਂ ਦੱਸ ਕੀ ਕਰਾਂ ਯਾਰ, ਪਤਾ ਕੀ ਗੱਲ ਆ, ਜਦੋਂ ਕਿਤੇ ਬੈਠੇ ਹੋਈਦਾ ਨਾ ਮੁੰਡੇ ਮੰਡਿਆਂ ਦੇ ਵਿੱਚ, ਉਹ ਜਦੋਂ ਗੱਲਾਂ ਕਰਦੇ ਆ ਯਾਰ ਫਲਾਣਾ ਇਦਾਂ ਢਿਮਕੜਾ ਇਦਾਂ, ਫਿਰ ਮੇਰੇ ਦਿਮਾਗ 'ਚ ਵੀ ਕੋਈ ਗਲਤ ਅਹ, ਮਤਲਬ ਬਹਿ ਗਿਆ, ਮਿਸਗਾਈਡ ਹੋ ਗਿਆ ਮੈਂ। ਮਿਸਗਾਈਡ ਹੋਣ ਦੇ ਕਰਕੇ ਮੈਨੂੰ ਆਹ ਸ਼ੱਕ ਜੇ ਕੀੜਾ ਜਿਹਾ ਦਿਮਾਗ 'ਚ ਬਹਿ ਗਿਆ ਮੇਰੇ, ਹੋਰ ਕੋਈ ਗੱਲ ਨਹੀਂ ਹੈਗੀ।
ਤੇ ਮੇਰੇ ਮੇਰੇ ਤੇ ਹੀ ਸ਼ੱਕ ਦਾ ਕੀੜਾ ਬਹਿਣਾ ਸੀ ਸਾਰਾ ਕੁਝ।
ਯਾਰ ਮੈਨੂੰ ਜਦੋਂ ਤੂੰ ਫੋਨ ਫੜਦੀ ਆ, ਜਿੱਦਾਂ ਉੱਤੇ ਜਾ ਕੇ ਗੱਲ ਕਰਦੀ ਆ, ਜੇ ਘਰ ਦੇ ਵਿੱਚ ਕੋਈ ਵੀ ਗੱਲ ਹੁੰਦੀ, ਮੈਨੂੰ ਹਰ ਕੇ ਬੰਦੇ ਤੇ ਸ਼ੱਕ ਹੁੰਦਾ ਵਾ। ਮੈਨੂੰ ਕਿਸੇ ਬੰਦੇ ਤੇ ਨਹੀਂ, ਮਤਲਬ ਤੇਰੇ ਤੇ ਇਕੱਲੇ ਤੇ ਨਹੀਂ, ਮੈਨੂੰ ਸਾਰਿਆਂ ਤੇ ਸ਼ੱਕ ਰਹਿੰਦਾ ਵਾ, ਕੋਈ ਬੰਦਾ ਮੇਰੇ ਖਿਲਾਫ ਗਲਤ ਗੱਲ ਕਰਦਾ ਹੋਊਗਾ।
ਭੈਣ ਮੈਂ ਫੋਨ ਮੈਂ ਫੋਨ ਤੋਂ ਤੇ ਅਜੇ ਤੱਕ ਤੁਹਾਨੂੰ ਇੰਨਾ ਗੁੱਸੇ 'ਚ ਪਈ ਨਹੀਂ ਨਾ ਮੈਂ ਕਦੇ ਕਿਹਾ। ਭੈਣ ਭਰਾ ਦਾ ਰਿਸ਼ਤਾ ਕਿੰਨਾ ਪਵਿੱਤਰ ਹੁੰਦਾ। ਜਿਹੜਾ ਕੱਲ ਤੁਸੀਂ ਸ਼ੇਰੇ ਵੀਰ ਮੇਰੇ ਨਾਲ ਗੱਲ ਕਰਨ ਡਿਆ ਤੇ ਤੁਸੀਂ ਗਲਤ ਬੋਲੇ ਆ ਨਾ, ਉਹ ਤੋਂ ਮੈਨੂੰ ਇੰਨਾ ਗੁੱਸਾ ਵੀ ਮੈਨੂੰ ਸਾਰੀ ਜ਼ਿੰਦਗੀ ਮੇਰੇ ਦਿਮਾਗ 'ਚੋਂ ਇਹ ਗੱਲ ਨਹੀਂ ਜਾਣੀ।
ਚੱਲ ਯਾਰ ਮੈਨੂੰ ਲੱਗਦਾ ਏ, ਮੈਨੂੰ ਵੀ ਮੈਨੂੰ ਸ਼ਰਮ ਆਉਂਦੀ ਹੀ ਹੁਣ ਉਹ ਗੱਲ ਪਿੱਛੇ, ਹੁਣ ਤੂੰ ਮੈਨੂੰ ਕਹੀ ਜਾਏਂਗੀ।
ਮੇਰੀ ਬੇਇੱਜ਼ਤੀ ਕਰਕੇ ਹੁਣ ਤੁਹਾਨੂੰ ਸ਼ਰਮ ਆਉਣ ਡਈ ਹੈ।
ਤੇ ਬੇਇੱਜ਼ਤੀ ਕਾਹਦੀ ਆ, ਬੰਦੇ ਜਨਾਨੀ ਦੀ ਗੱਲਬਾਤ ਆ, ਸੌ ਕੋਈ ਗੱਲ ਨਹੀਂ ਆ, ਮੇਰੀ ਘੱਟ ਹੋਈ ਆ, ਮੇਰੀ ਬਥੇਰੀ ਕਰਤੀ ਵੀਰ ਨੇ। ਚੱਲ ਆ ਚਲੀਏ ਗਾ ਅੰਦਰ ਆ ਜਾ, ਬਥੇਰੀ ਕਰਤੀ ਉਹਨਾਂ ਨੇ ਮੇਰੀ।